ਗੁਰਦੀਪ ਸਿੰਘ ਰੰਧਾਵਾ ਸਾਹਿਬ ਜੀ ਦਾ, ਮਹਾਜਨ ਜੀ ਦਾ ਤੇ ਨਾਲ ਜਿੰਨੀ ਵੀ ਪ੍ਰੈਸ ਟੀਮ ਪਹੁੰਚੀ ਹੈ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਵੱਖ-ਵੱਖ
ਮੇਰੇ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਤਾ, ਦੱਸਿਆ ਵੀ ਹੋਣਾ ਕਿ ਜਿਹੜਾ ਅੱਜ ਦਾ ਪ੍ਰੋਗਰਾਮ ਰੱਖਿਆ ਹੈ, ਪਿਛਲੇ ਦਿਨੀਂ ਜਿਹੜੀਆਂ ਬਹੁਤ ਸਾਰੀ ਬਾਰਿਸ਼ਾਂ ਕਾਰਨ ਦਾ ਬਹੁਤ ਮਾੜਾ ਹਾਲ ਹੈ। ਮੇਰੇ ਖਿਆਲ 98 ਪਿੰਡ ਨੇ ਜਿਹੜੇ ਇੱਥੋਂ ਦੇ ਜਾਂ ਡੇਰਾ ਬਾਬਾ ਨਾਨਕ ਬਲਾਕ ਦੇ ਨੇ, 98 ਪਿੰਡਾਂ ਨੂੰ 2-2 ਲੱਖ ਰੁਪਈਆ ਦੇਣ ਦਾ ਜਿਹੜਾ ਫੈਸਲਾ ਸਰਕਾਰ ਨੇ ਕੀਤਾ। ਮੈਂ ਧੰਨਵਾਦ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਔਰ ਸਾਡੇ ਪੰਜਾਬ ਦੇ ਇੰਚਾਰਜ ਮਨੀਸ਼ ਸਿਸੋਦੀਆ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ, ਮੈਂ ਪਹਿਲੀ ਵਾਰੀ ਵੇਖਿਆ, ਸਾਡੇ ਇਲਾਕੇ 'ਚ ਹੜ੍ਹ ਤਾਂ ਪਹਿਲਾਂ ਵੀ ਬੜੇ ਆਉਂਦੇ ਰਹੇ ਨੇ, ਪਰ ਇਸ ਤਰੀਕੇ ਨਾਲ ਮਦਦ ਕਰਨੀ ਪਿੰਡਾਂ ਦਾ, ਤਾਂ ਪਿੰਡਾਂ ਦਾ ਲੋਕਾਂ ਨੂੰ ਇਸ ਚੀਜ਼ ਤੋਂ ਉੱਪਰ ਲੈ ਕੇ ਆਉਣਾ ਮੇਰੇ ਖਿਆਲ ਪਹਿਲੀ ਵਾਰੀ ਹੋਇਆ। ਲੋਕਾਂ ਤੱਕ ਵੀ ਪਹੁੰਚਾਉਂਦੇ, ਮੈਂ ਤੁਹਾਡਾ ਧੰਨਵਾਦ ਵੀ ਕਰਦਾ। ਤਾਂ ਮੈਂ ਤੁਹਾਡੇ ਜਰੀਏ ਇਹ ਵੀ ਕਹਿਣਾ ਕਿ ਤੁਸੀਂ ਤਾਂ ਹਮੇਸ਼ਾ ਹਰ ਸਰਕਾਰ ਦੀ ਕਵਰੇਜ ਕਰਦੇ ਰਹੇ ਹੋ। ਤਾਂ ਮੈਨੂੰ ਨਹੀਂ ਲੱਗਦਾ ਅੱਜ ਤੱਕ ਕਿਸੇ ਨੇ ਆਹ ਉਪਰਾਲਾ ਕੀਤਾ ਕਿ ਸਫਾਈਆਂ ਦੇ, ਪਿੰਡਾਂ ਦੀਆਂ ਸਫਾਈਆਂ ਦੇ ਪੈਸੇ ਵੀ ਸਰਕਾਰ ਨੇ ਦਿੱਤੇ। ਤਾਂ ਮੈਂ ਤੁਹਾਨੂੰ 2-2 ਲੱਖ ਰੁਪਈਆ, ਇਹਦਾ ਗਲਤ ਇਸਤੇਮਾਲ ਨਾ ਹੋਵੇ ਪਿੰਡ 'ਚ, ਕਿ ਜਿਹੜੇ ਕੰਮ ਲਈ ਪੈਸੇ ਤੁਹਾਨੂੰ ਮਿਲਨੇ ਆ, ਤੁਹਾਡੇ ਖਾਤਿਆਂ 'ਚ ਪੈਸੇ ਟ੍ਰਾਂਸਫਰ ਹੋ ਜਾਣ, ਪਰ ਉਹ ਪੈਸੇ ਉੱਥੇ ਹੀ ਖਰਚੇ ਜਾਣ। ਤਾਂ ਕਰਕੇ ਗਲਤ ਕੰਮ ਨਹੀਂ ਕਰਨਾ। ਮੈਂ ਫਿਰ ਤੁਹਾਡਾ ਸਾਰਿਆਂ ਦਾ ਧਿਆਨ ਦਾ ਬਹੁਤ ਬਹੁਤ ਧੰਨਵਾਦ। ਮਕਾਨਾਂ ਦੇ ਪੈਸੇ ਆਏ ਨੇ, ਤਾਂ ਨਾਲ ਸੰਗਤ ਜਿਹੜੀ ਹੈ ਸਰਪੰਚਾਂ ਦੀ ਆ, ਬਾਕੀ ਸਪੈਸ਼ਲ ਡਿਊਟੀਆਂ ਮੈਂ ਆਪਣੇ ਤੌਰ ਤੇ ਲਾਵਾਂਗਾ। ਤਾਂ ਜਿੰਨੀ ਜਿੰਨੀ ਸੰਗਤ ਲੈ ਕੇ ਆਉਣੀ ਆ, ਤੁਹਾਨੂੰ ਮੈਸੇਜ ਲੱਗ ਜਾਣਗੇ। ਤਾਂ ਮੇਰਾ ਵੀਰ ਕੁਤਾਹੀ ਕੋਈ ਨਾ ਕਰਿਓ। ਇਹ ਗੱਲ ਬੜੀ
ਅੱਗੇ ਅੱਗੇ ਕਰ ਲੈਂਦੇ ਆ, ਕਰ ਲੈਂਦੇ ਆ।
ਮੁੜ ਕੇ ਵੰਡ ਲਿਓ।
ਮੁੜ ਕੇ ਕਰ ਲਿਓ ਉਧਰ।
ਓਏ ਹੋਏ ਹੋਏ ਹੋਏ, ਤੁਸੀਂ ਕੰਮ ਖਰਾਬ ਕਰਤਾ ਕਰ। ਇੱਧਰ, ਇੱਧਰ, ਪਿੱਛੇ ਆ ਜਾਓ, ਪਿੱਛੇ ਆ ਜਾਓ, ਆ ਜਾਓ ਪਿੱਛੇ।
ਹਾਂ, ਹਵੇਲੀ ਖੁਰਦ।
ਸਰਪੰਚ ਦੇ ਆਣ ਕੇ ਰੁਕਣਾ ਕੰਮ।
ਰਾਏ ਬੰਨ ਕਾਦੀਆਂ ਗੁੱਜਰਾਂ।
ਇੱਧਰ ਹੋਰ ਫੜਾ।
ਸਤਿ ਸ੍ਰੀ ਅਕਾਲ ਬਾਬਾ ਜੀ, ਸਤਿ ਸ੍ਰੀ ਅਕਾਲ। ਲਾਗੇ ਖੜੋ।
ਹਾਂਜੀ।
ਅੱਜ ਬੀਡੀਓ ਬਲਾਕ ਡੇਰਾ ਬਾਬਾ ਨਾਨਕ ਚ ਆਏ ਆ। ਤੇ ਪਿਛਲੇ ਦਿਨੀਂ ਜਿਹੜੀਆਂ ਬਾਰਿਸ਼ਾਂ ਕਰਕੇ ਬਹੁਤ ਸਾਰੇ ਪਿੰਡ ਜਿਹੜੇ ਹੜ੍ਹ ਪ੍ਰਭਾਵਿਤ ਸੀਗੇ, ਉਹਨਾਂ ਪਿੰਡਾਂ 'ਚ ਬਹੁਤ ਸਾਰੇ ਹੜ੍ਹਾਂ ਕਾਰਨ ਨੁਕਸਾਨ ਹੋਇਆ, ਸਫਾਈ ਨੂੰ ਲੈ ਕੇ ਜਾਂ ਹੋਰ ਛੋਟੀਆਂ ਮੋਟਾ ਕੰਮ ਜਿਹੜਾ ਸੀਗਾ ਉਹਦਾ ਲੈ ਕੇ। ਉਹਦੇ ਸਬੰਧ 'ਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਜਿਹੜਾ ਫੈਸਲਾ ਕੀਤਾ ਗਿਆ ਕਿ ਉਹਨਾਂ ਹਰ ਪਿੰਡ ਨੂੰ 2-2 ਲੱਖ ਰੁਪਈਆ ਆਪਾਂ ਸਫਾਈ ਵਜੋਂ ਦਿੱਤਾ। ਪਰ ਉਹਦੇ ਸਾਰੇ 98 ਸੀਗੇ ਪਿੰਡ ਜਿਹੜੇ ਡੇਰਾ ਬਲਾਕ ਦੇ, ਉਹਨਾਂ ਸਾਰੇ ਸਰਪੰਚਾਂ ਨੂੰ ਅੱਜ ਬੁਲਾ ਕੇ 2-2 ਲੱਖ ਰੁਪਏ ਦੇ ਜਿਹੜੇ ਸੈਂਕਸ਼ਨ ਲੈਟਰ ਦਿੱਤੇ, ਉਹਨਾਂ ਦੇ ਸਾਰਿਆਂ ਦੇ ਖਾਤਿਆਂ 'ਚ ਅੱਜ ਜਿਹੜਾ ਪੈਸੇ 2-2 ਲੱਖ ਰੁਪਏ ਸਫਾਈ ਵਾਸਤੇ ਪਾਤਾ। ਤਾਂ ਮੈਂ ਪੂਰੀ ਉਮੀਦ ਹੈ ਕਿ ਸਰਪੰਚ ਜਿਸ ਕਾਰਜ ਵਾਸਤੇ ਪੈਸੇ ਦਿੱਤੇ ਨੇ, ਉਹ ਸਹੀ ਤਰੀਕੇ ਤੇ ਸਹੀ ਜਗ੍ਹਾ ਪੈਸੇ।
ਇਹ ਸਰਪੰਚ 2-2 ਲੱਖ ਦਾ ਕਿਹੜੇ ਕਿਹੜੇ ਕਾਰਜ ਕਰਨਗੇ?
ਹਾਂ, ਬਿਲਕੁਲ ਸਫਾਈ ਦਾ ਹੀ ਹੈ ਜੀ। ਇਹ 2 ਲੱਖ ਸਿਰਫ ਸਫਾਈ ਵਾਸਤੇ ਦਿੱਤਾ, ਚਾਹੇ ਫੋਗ ਮਸ਼ੀਨਾਂ ਦੇ ਵਿੱਚ ਆਪਣਾ ਮੱਛਰ ਮਾਰ ਲੈਣ, ਕੁਝ ਵੀ ਕਿਸੇ ਤਰ੍ਹਾਂ ਦੀ ਸਫਾਈ ਹੋਵੇ ਪਿੰਡ 'ਚ, ਚਾਹੇ ਸਕੂਲਾਂ ਦੀ ਸਫਾਈ ਕਰਾ ਲੈਣ, ਚਾਹੇ ਪਿੰਡਾਂ 'ਚ ਰੂੜੀਆਂ, ਕਚਰਾ ਕੁਝ ਵੀ ਪਿਆ, ਉਹ ਸਫਾਈ ਵਾਸਤੇ ਜਿੱਥੇ ਮਰਜ਼ੀ ਖਰਚ ਸਕਦੇ, ਜੇਸੀਬੀ ਲਾਉਣ, ਜੇਸੀਬੀ ਨਾਲ ਲੈ ਕੇ ਜਿੱਥੇ ਵੀ ਗੰਦਗੀ ਪਈ ਆ, ਜੋ ਵੀ ਕੁਝ ਹੈਗਾ, ਇਹ 2 ਲੱਖ ਰੁਪਏ ਨਾਲ ਉਹ ਸਫਾਈ ਜਿਹੜੀ ਆ ਪਿੰਡਾਂ 'ਚ।
ਜਿਵੇਂ ਸਕੂਲਾਂ ਦੇ ਵਿੱਚ।
ਤਾਂ ਮੇਰੇ ਖਿਆਲ 2 ਲੱਖ ਰੁਪਏ ਨਾਲ ਪਿੰਡ 'ਚ ਸਫਾਈ ਦਾ ਇੱਕ ਮੇਰੇ ਖਿਆਲ ਕਚਰਾ ਵੀ ਨਹੀਂ ਬਚਣਾ ਚਾਹੀਦਾ। 2 ਲੱਖ ਰੁਪਏ ਬਹੁਤ ਹੁੰਦਾ ਸਫਾਈ ਵਾਸਤੇ। ਤਾਂ ਮੈਨੂੰ ਪੂਰੀ ਉਮੀਦ ਆ ਕਿ ਸਾਰੇ ਪਿੰਡਾਂ 'ਚ ਸਫਾਈ ਜਿਹੜੀ 2 ਲੱਖ ਨਾਲ ਬਿਲਕੁਲ ਸਾਫ਼ ਸੁਥਰੇ ਪਿੰਡ
ਤੁਸੀਂ ਕਹਿ ਰਹੇ ਸੀਐਮ ਸਾਹਿਬ ਆ ਰਹੇ ਡੇਰਾ ਬਾਬਾ ਨਾਨਕ?
ਹਾਂ, ਬਿਲਕੁਲ ਸੀਐਮ ਸਾਹਿਬ ਆ ਰਹੇ ਨੇ ਜੀ, ਡੀਸੀ ਸਾਹਿਬ ਹੁਣ ਆ ਰਹੇ ਨੇ। ਆਪਾਂ ਜਗ੍ਹਾ ਦੀ ਸਿਲੈਕਸ਼ਨ ਕਰ ਰਹੇ ਹਾਂ ਕਿ ਕਿਹੜੀ ਜਗ੍ਹਾ ਉਹਨਾਂ ਦਾ ਪ੍ਰੋਗਰਾਮ ਸ਼ਨੀਵਾਰ ਜਿਹੜਾ ਉਹ ਸੀਐਮ ਸਾਹਿਬ ਜਿਹੜਾ ਡੇਰਾ ਬਾਬਾ ਨਾਨਕ।
ਕਦੋਂ ਆ ਰਹੇ?
ਇਹ ਕਿੰਨੇ ਪਿੰਡਾਂ ਚੈੱਕ ਦੇ ਰਹੇ ਅੱਜ?
ਅੱਜ 98 ਪਿੰਡਾਂ ਨੂੰ ਜਿਹੜੇ ਉਹ ਚੈੱਕ 2-2 ਲੱਖ ਰੁਪਏ।
ਸਫਾਈ ਵਾਸਤੇ ਸਾਰੇ?
ਬਿਲਕੁਲ ਸਫਾਈ ਵਾਸਤੇ।